ਜੇ ਤੂੰ ਨਾਲ ਆ ਜਾ। ਥੋੜੀਆਂ ਦੂਰ, ਮਾੜਾ ਪਿੱਛੇ ਹੋ ਜਾਓ ਬਈ, ਮਾੜਾ ਜਿਹਾ। ਇੱਧਰ ਸੜਕ ਤੇ ਖੜਕਾ ਬਾਹਲਾ ਹੋਊਗਾ।
ਉਹ ਖੜਕਾ ਹੋਊਗਾ ਇੱਧਰ।
ਇਸ਼ਾਰਾ ਕਰਦੇ ਹੋ,
ਜਿਹੜਾ ਬੋਲੂਗਾ ਉਹ ਮੂਹਰੇ ਹੋ ਜਾਊ।
ਇਸ਼ਾਰਾ ਕਰਦੇ ਹੋ ਨਾ।
ਚੱਲ ਪਿਆ।
ਚੱਲ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੀ ਬਾਬਾ।
ਸੋ ਸਾਰੇ ਹੀ ਸਿੰਘਾਂ ਵੱਲੋਂ ਜੋ ਮਤਾ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਐਂਟੀ ਡਰੱਗ ਟੀਮ ਮਾਨਸਾ ਵਰਕ ਕਰ ਰਹੀ ਆ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤੇ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਕੋਈ ਨਸ਼ਾ ਵੇਚਣ ਵਾਲਾ, ਤਾਂ ਉੱਥੇ ਜਾ ਕੇ ਨਸ਼ੇ ਨੂੰ ਰੋਕਿਆ ਜਾਂਦਾ। ਸੋ ਉਵੇਂ ਹੀ ਦਾਸ ਵੱਲੋਂ ਐਂਟੀ ਡਰੱਗ ਟੀਮ ਤਰਨਤਾਰਨ, ਉਹਨਾਂ ਵੱਲੋਂ ਵੀ ਇਹ ਨਾਲ ਰਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ। ਹੁਣ ਜੋ ਮਤਾ ਸਿੰਘਾਂ ਨੇ ਪਾਸ ਕੀਤਾ ਹੈ ਤੇ ਪਾਇਆ ਹੈ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ ਆਪਾਂ ਨਸ਼ੇ ਦੀ ਰੋਕਥਾਮ ਵਾਸਤੇ ਆਪਾਂ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਾਂਗੇ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਨੌਜਵਾਨੀ ਨੂੰ ਤੇ ਜੋ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਜੋ ਨਸ਼ੇ ਦੇ ਵਿਰੁੱਧ ਆ ਉਹ ਲੜਾਈ ਸ਼ੁਰੂ ਕੀਤੀ ਜਾਵੇ, ਕਿਉਂਕਿ ਇਹ ਲੜਾਈ ਕੋਈ ਇੱਕ ਜਥੇ ਦੀ ਨਹੀਂ, ਇੱਕ ਜਥੇਬੰਦੀ ਦੀ ਨਹੀਂ, ਕੋਈ ਇੱਕ ਵਿਚਾਰਧਾਰਾ ਦੀ ਨਹੀਂ, ਕੋਈ ਇੱਕ ਬੰਦੇ ਦੀ ਨਹੀਂ। ਇਹ ਜਿਹੜੀ ਲੜਾਈ ਆ, ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਇਹ ਸਾਡੀ ਹੋਂਦ ਦੀ ਲੜਾਈ ਆ, ਤੇ ਸਾਡੀ ਹੋਂਦ ਨੂੰ ਖਤਰਾ ਇਸ ਕਰਕੇ ਆ ਕਿਉਂਕਿ ਸਾਡੀ ਨੌਜਵਾਨੀ ਇਹਨਾਂ ਨੇ 10 ਲੱਖ ਦੇ ਕਰੀਬ ਇਹ 20-25 ਸਾਲ ਦੇ ਵਿੱਚ ਇਹਨਾਂ ਨੇ ਨਸ਼ੇ ਦੇ ਨਾਲ ਮਾਰ ਦਿੱਤੀ ਆ। ਪਹਿਲਾਂ ਇਹਨਾਂ ਨੇ ਗੋਲੀਆਂ ਦੇ ਨਾਲ ਸਾਡਾ 2.5 ਲੱਖ ਜੋ ਸਿੰਘ ਸੀ ਉਹ ਸ਼ਹੀਦ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਜੋ ਅੱਜ ਤੱਕ 10 ਲੱਖ ਨੌਜਵਾਨ ਆ, ਇਹਨਾਂ ਨੇ ਨਸ਼ੇ ਦੀ ਭੇਂਟ ਚੜ੍ਹਾ ਦਿੱਤਾ, ਸਰਿੰਜਾਂ ਦੀ ਭੇਂਟ ਚੜ੍ਹਾ ਦਿੱਤਾ। ਸੋ ਅਸੀਂ ਰਲ ਕੇ ਉਪਰਾਲਾ ਕਰਨ ਜਾ ਰਹੇ ਹਾਂ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਏ ਜਾਣਗੇ, ਗੁਰਮਤਿ ਸਮਾਗਮ ਕੀਤੇ ਜਾਣਗੇ ਤੇ ਜੋ ਤੁਹਾਨੂੰ ਇਹ ਵੀਰ ਸੱਜਣ ਦਿਖ ਰਹੇ ਆ, ਸਾਰਿਆਂ ਨੇ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਲਈ ਪ੍ਰਣ ਕੀਤਾ ਵਾ ਕਿ ਅਸੀਂ ਸਾਰੇ ਰਲ ਕੇ ਚੱਲਾਂਗੇ। ਪਿੰਡਾਂ ਦੇ ਵਿੱਚ ਗੁਰਮਤਿ ਸਮਾਗਮ ਕੀਤੇ ਜਾਣਗੇ, ਪੜਾਅ ਕੀਤੇ ਜਾਣਗੇ, ਨਸ਼ਾ ਵੇਚਣ ਵਾਲੇ ਨੂੰ ਰੋਕਿਆ ਜਾਊਗਾ ਤੇ ਜਿਹੜੇ ਨੌਜਵਾਨ ਵੀਰ ਸਾਡੇ ਨਸ਼ੇ ਦੀ ਦਲਦਲ ਵਿੱਚ ਫਸੇ ਆ, ਉਹਨਾਂ ਨੂੰ ਪ੍ਰੇਰਿਤ ਕਰਕੇ ਗੁਰੂ ਦੇ ਲੜ ਲਾ ਕੇ, ਬਾਣੀ ਦੇ ਨਾਲ ਜੋੜ ਕੇ, ਬਾਣੇ ਦੇ ਨਾਲ ਜੋੜ ਕੇ ਉਹਨਾਂ ਨੂੰ ਇਸ ਦਲਦਲ ਵਿੱਚੋਂ ਕੱਢਿਆ ਜਾਊਗਾ। ਸੋ ਅਸੀਂ ਹੱਥ ਜੋੜ ਕੇ ਸਾਰੇ ਹੀ ਪੰਜਾਬ ਅਤੇ ਪੰਜਾਬੀਅਤ ਅਤੇ ਸਿੱਖੀ ਨੂੰ ਪਿਆਰ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ, ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ, ਕਿਉਂਕਿ ਆਮ ਲੋਕਾਂ ਦੇ ਜਿੰਨਾ ਚਿਰ ਆਮ ਲੋਕ ਲਹਿਰ ਨਹੀਂ ਬਣਦੀ, ਓਨਾ ਚਿਰ ਕਿਸੇ ਵੀ ਦਲਦਲ ਨੂੰ ਖਾਲੀ ਨਹੀਂ ਕੀਤਾ ਜਾ ਸਕਦਾ।
ਸੋ ਜੋ ਨਸ਼ਿਆਂ ਦੀ ਦਲਦਲ ਇਸ ਵਕਤ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਨੌਜਵਾਨੀ ਬਹੁਤ ਬੁਰੀ ਤਰ੍ਹਾਂ ਫਸ ਚੁੱਕੀ ਹੈ। ਸੋ ਇਸ ਦਲਦਲ ਵਿੱਚੋਂ ਨਿਕਲਣ ਵਾਸਤੇ ਸਾਨੂੰ ਲੋਕ ਲਹਿਰ ਬਣਾਉਣੀ ਪਊਗੀ, ਸਾਨੂੰ ਆਮ ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਅਸੀਂ ਪਿੰਡੋਂ ਪਿੰਡ ਜਾ ਕੇ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਅਤੇ ਅਸੀਂ ਤੁਹਾਡਾ ਸਾਥ ਲੋਚਦੇ ਹਾਂ, ਕਿਉਂਕਿ ਤੁਹਾਡੇ ਸਾਥ ਤੋਂ ਬਗੈਰ ਵੀ ਅਸੀਂ ਇਹ ਜੋ ਖਲਾਅ ਹੈ, ਇਹਨੂੰ ਭਰ ਨਹੀਂ ਸਕਦੇ। ਇਸ ਨੂੰ ਜੋ ਅਸੀਂ ਉਪਰਾਲਾ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ। ਜੋ ਪਿੰਡਾਂ ਦੇ ਵਿੱਚ ਲੋਕ ਰਲ ਕੇ ਜਾਂ ਕਮੇਟੀਆਂ ਰਲ ਕੇ ਜਾਂ ਪੰਚਾਇਤਾਂ ਰਲ ਕੇ ਜੋ ਉਪਰਾਲਾ ਕਰ ਸਕਦੀਆਂ, ਉਹ ਉਪਰਾਲਾ ਕਰਨਗੀਆਂ। ਸੋ ਮੇਰੇ ਵੱਲੋਂ ਸਾਰੇ ਹੀ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ ਤੇ ਆਪਣਾ ਵੀ ਜੋ ਸਾਥ ਹੈ ਉਹ ਸਾਨੂੰ ਦੇਣ ਦੀ ਕਿਰਪਾਲਤਾ ਕਰੋ, ਕਿਉਂਕਿ ਅਸੀਂ ਤੁਹਾਡੇ ਸਾਥ ਤੋਂ ਬਗੈਰ ਅਸੀਂ ਵੀ ਚੱਲ ਨਹੀਂ ਸਕਦੇ। ਸੋ ਮੈਂ ਇੰਨੀਆਂ ਬੇਨਤੀਆਂ ਕਰਕੇ ਵੀਰ ਪ੍ਰਦੀਪ ਸਿੰਘ ਸੈਕਟਰੀ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਸ਼ਬਦ ਬੋਲਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਨੂੰ ਬੇਨਤੀ ਬਾਬਾ ਜੀ ਨੇ, ਭਾਈ ਜਗਰੂਪ ਸਿੰਘ ਪੰਜਵੜ ਜੀ ਨੇ ਕਰੀ ਤੇ ਬਾਅਦ 2 ਮਿੰਟਾਂ ਦੀ ਸਮਾਪਤੀ ਕਰਾਂਗੇ। ਵੀ ਤੁਹਾਨੂੰ ਪਤਾ ਹੈ ਕਿ ਨਸ਼ੇ ਦੇ ਵਿੱਚ ਪੂਰਾ ਪੰਜਾਬ ਗ੍ਰਸਤ ਹੈ। ਹੁਣ ਨਸ਼ੇ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਹੈ ਸਰਕਾਰ ਦੀ। ਪਰ ਜਿਹੜੀ ਸਰਕਾਰ ਖੁਦ ਆਪ ਵੇਚ ਰਹੀ ਹੈ, ਜਿਹੜੇ ਉਹਦੇ ਮੁਲਾਜ਼ਮ ਖੁਦ ਆਪ ਵੇਚ ਰਿਹਾ, ਉਹ ਕਦੇ ਨਹੀਂ ਚਾਹਣਗੇ ਵੀ ਚਿੱਟਾ ਹਟੇ। ਉਹਦੇ ਵਿੱਚ ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ ਲੋਕਾਂ ਦੀ ਕਿ ਆਪਾਂ ਨਸ਼ੇ ਨੂੰ ਰੋਕੀਏ। ਘਰਾਂ 'ਚ ਬਹਿ ਕੇ ਕੋਈ ਗੱਲ ਨਹੀਂ ਬਣਨੀ। ਸਿੰਘੋ, ਲੋਕੋ, ਕਿਸੇ ਵੀ ਧਰਮ ਦਾ ਨਸ਼ਾ ਹਰ ਇੱਕ ਦੇ ਘਰ ਦੇ ਵਿੱਚ ਆ ਰਿਹਾ ਹੈਗਾ ਤੇ ਜਲਦੀ ਜਿਨ੍ਹਾਂ ਦੇ ਨਹੀਂ ਆ, ਉਹਨਾਂ ਦੇ ਵੀ ਆ ਜਾਊਗਾ। ਤਾਂ ਅਸੀਂ ਇੱਕ ਪਿੰਡ ਪਿੰਡ ਦੇ ਵਿੱਚ ਪੜਾਅ ਦੇ ਰਾਹੀਂ ਗੁਰੂ ਮਹਾਰਾਜ ਕਿਰਪਾ ਕਰਨਗੇ, ਕੋਸ਼ਿਸ਼ ਕਰਾਂਗੇ ਵੀ ਪੜਾਅ ਦਰ ਪੜਾਅ ਅਸੀਂ ਪਿੰਡਾਂ ਪਿੰਡਾਂ 'ਚ ਪੜਾਅ ਕਰੀਏ ਤੇ ਉੱਥੇ ਪ੍ਰਚਾਰ ਕਰੀਏ ਨਸ਼ੇ ਦੇ ਖਿਲਾਫ, ਤੇ ਉਹਦੇ ਵਿੱਚ ਸਾਨੂੰ ਪਿੰਡਾਂ ਦੇ ਸਹਿਯੋਗ ਦੀ ਲੋੜ ਹੈ। ਇੰਨੀਆਂ ਬੇਨਤੀਆਂ ਕਰਦਾ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਆਪਣਾ ਪੰਜਵੜ ਤੇ ਪ੍ਰਦੀਪ ਨੇ ਤੁਹਾਨੂੰ ਦੱਸ ਹੀ ਦਿੱਤਾ ਗਾ, ਬੇਨਤੀ ਕਰ ਹੀ ਦਿੱਤੀ ਆ, ਤੇ ਦੁਬਾਰਾ ਮੈਂ ਵੀ ਦੱਸ ਦੇਣਾ, ਬੇਨਤੀ ਕਰਦਾ ਸਾਰੇ ਪੰਜਾਬ ਨੂੰ ਤੇ ਆਪਣੇ ਸਾਰੇ ਭੈਣਾਂ ਨੂੰ, ਵੀਰਾਂ ਨੂੰ ਕਿ ਜੋ ਮੁਹਿੰਮ ਸ਼ੁਰੂ ਕਰਨ ਜਾ ਰਹੇ ਆਂਗੇ ਨਸ਼ੇ ਦੇ ਖਿਲਾਫ ਪ੍ਰਚਾਰ ਦੀ, ਜੋ ਆਪਣਾ ਧਰਮ ਪ੍ਰਚਾਰ ਆ, ਵੀ ਆਪਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਕਰਿਆ ਜਾਵੇ, ਕਿਉਂਕਿ ਆਉਣ ਵਾਲਾ ਜੋ ਸਮਾਂ ਗਾ, ਸਮਾਂ ਤਾਂ ਹੁਣ ਵੀ ਬਹੁਤ ਮਾੜਾ ਆ ਰਿਹਾ, ਪਰ ਆਉਣ ਵਾਲਾ ਸਮਾਂ ਇਦੋਂ ਵੀ ਮਾੜਾ ਤੇ ਭਿਆਨਕ ਹੋਣ ਜਾ ਰਿਹਾ। ਜੇ ਤੁਸੀਂ ਜਾਗ ਜਾਓਗੇ ਤਾਂ ਲੋਕੋ, ਤਾਂ ਕੁਛ ਆਪਾਂ ਕਰ ਲਾਂਗੇ। ਇਸ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ। ਅਸੀਂ ਕੋਈ ਇੱਕ ਕੋਸ਼ਿਸ਼ ਕਰਨ ਜਾ ਰਹੇ ਹਾਂ ਵੀ ਪਿੰਡਾਂ ਦੇ ਵਿੱਚ ਪੜਾਅ ਕਰਕੇ, ਉੱਥੋਂ ਦੀ ਸੰਗਤ ਨਾਲ ਵਿਚਾਰਾਂ ਕਰਕੇ, ਸਾਂਝ ਪਾ ਕੇ, ਗੁਰਮਤਿ ਵਿਚਾਰਾਂ ਕਰਕੇ ਨੌਜਵਾਨੀ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਆਪਣੀ ਸਿੱਖੀ ਨਾਲ ਜੋੜਿਆ ਜਾਵੇ। ਸੋ ਸਾਰਿਆਂ ਨੂੰ ਫਿਰ ਬੇਨਤੀ ਕਰਦੇ ਹਾਂ, ਸਾਰੇ ਜਾਣੇ ਸਾਡਾ ਇਸ ਮੁਹਿੰਮ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਸਿੰਘ ਆਏ ਨੇ, ਵੈਸੇ ਤਾਂ ਸ਼ੁਰੂ ਤੋਂ ਨਾਲ ਨੇ, ਬਾਈ ਸ਼ਮਸ਼ੇਰ, ਸੁੱਖਾ ਬਾਈ, ਇੰਦਰਵੀਰ ਸਿੰਘ ਦੋਨੇ, ਪ੍ਰਦੀਪ ਸਿੰਘ ਖਾਲਸਾ ਤੁਸੀਂ ਜਾਣਦੇ ਹੋ, ਆਪਣਾ ਵਿੱਕੀ ਵੀਰ ਤੇ ਬਾਈ ਜਲਵੇੜਾ ਪਖੜਾ ਬਾਈ ਤੇ ਆਪਣੀ ਟੀਮ ਦੇ ਸਾਰੇ ਮੈਂਬਰ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ। ਆਪਾਂ ਤਾਂ ਦਾਸ ਹੈ, ਇਹ ਸ਼ੁਰੂ ਤੋਂ ਲੜ ਰਹੇ ਨੇ, ਅੱਗੇ ਵੀ ਲੜਨਗੇ। ਹੁਣ ਗੁਰੂ ਦੇ ਸਿੰਘਾਂ ਨੇ ਜਿਵੇਂ ਗੁਰੂ ਵੱਲੋਂ ਹੁਕਮ ਹੋਇਆ, ਦੇਖੋ ਆਪਾਂ ਤਾਂ ਇਹਨਾਂ ਦਾ ਹੁਕਮ ਸਿਰ ਮੱਥੇ, ਜਿਵੇਂ ਇਹ ਕਹਿਣਗੇ ਇਹਨਾਂ ਦੇ ਨਾਲ ਤੁਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਇਹ ਵੀ ਖੜਨਗੇ। ਜਿਵੇਂ ਹੁਣ ਇਹਨਾਂ ਨੇ ਐਲਾਨ ਕਰਿਆ ਵੀ ਬਾਣੇ ਤੇ ਬਾਣੀ ਦੇ ਧਾਰਨੀ ਕਰਾ ਕੇ ਨੌਜਵਾਨਾਂ ਨੂੰ, ਕਿਉਂ ਲੜਾਈ ਕੋਈ ਲੜਨ ਦਾ ਤਰੀਕਾ ਹੋਣਾ ਚਾਹੀਦਾ। ਆਪਾਂ ਕਿਸੇ ਦਾ ਕੋਈ ਨੁਕਸਾਨ ਵੀ ਨਹੀਂ ਕਰਨਾ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਨਾ ਕਿਸੇ ਵੇਚਣ ਕਰਨ ਵਾਲੇ ਤਾਂ ਆਪਣੇ ਬੱਚੇ ਨੇ, ਕਿਉਂ ਵੀ ਆਪਦੇ ਸਿੱਖ ਭਰਾ ਨੇ। ਆਪਾਂ ਜਿਵੇਂ ਬਾਈਆਂ ਨੇ ਕਿਹਾ ਵੀ ਪਿੰਡ ਪੜਾਅ ਦਰ ਪੜਾਅ ਕਰਾਂਗੇ, ਹੁਣ ਲੋਕਾਂ ਤੇ ਗੱਲ ਸਿੱਟੀ ਹੈ, ਕਿਹੜੇ ਲੋਕ ਚਾਹੁੰਦੇ ਨੇ ਵੀ ਸਿੰਘ ਸੇਵਾ ਚਾਹਣ, ਕਿਹੜੇ ਲੋਕ ਰਲਣਾ ਚਾਹੁੰਦੇ ਨੇ। ਪ੍ਰਦੀਪ ਸਿੰਘ ਖਾਲਸਾ ਨਾਲ, ਪੰਜਬੜ ਨਾਲ, ਸ਼ਮਸ਼ੇਰ ਨਾਲ, ਬਾਈ ਵਿੱਕੀ ਨਾਲ, ਇਹਨਾਂ ਨਾਲ ਤੁਹਾਨੂੰ ਨੰਬਰ ਪਾ ਦੇਣਗੇ, ਕਦੋਂ ਵੀ ਸੰਪਰਕ ਕਰ ਸਕਦਾ। ਮੈਂ ਦਾ ਸਾਥ ਦੇਣਾ, ਸਿੱਧਾ ਇਹਨਾਂ ਨਾਲ ਸੰਪਰਕ ਕਰੋ। ਮੈਂ ਤਾਂ ਸਿਪਾਹੀ ਐ ਇਹਨਾਂ ਦੇ ਨਾਲ, ਮੇਰੇ ਭਰਾ ਨੇ, ਕਿਉਂਕਿ ਲੜਨ ਲਈ ਕੋਈ ਇਕੱਲਾ ਬੰਦਾ ਕੁਛ ਨਹੀਂ। ਬਾਕੀ ਹੁਣ ਤਾਂ ਭਾਈ ਗੁਰੂ ਵਾਲੇ ਸਿੰਘ ਆਪ ਅੱਗੇ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਦੇ ਨਾਲ ਤੁਰੂੰਗਾ, ਨਾਲ ਖੜੂੰਗਾ, ਕਿਉਂਕਿ ਪੰਜ ਪਿਆਰੇ ਗੁਰੂ ਆਪ ਹਾਜ਼ਰ ਹੁੰਦੇ। ਹੁਣ ਇਹ ਪਿੰਡ ਦਰ ਪਿੰਡ ਜਾ ਕੇ ਪ੍ਰਚਾਰ ਕਰਨਗੇ। ਸੋ ਲੋਕੋ ਫਤਵਾ ਦਿਓ, ਕਬੂਲ ਕਰੋ, ਪਹਿਲ ਕਰ ਰਿਹਾ ਕੋਈ ਜ਼ੁਲਮ ਖਿਲਾਫ ਲੜਨ ਲਈ। ਸੋ ਸਲਾਮ ਆ ਭਾਈ ਤੁਹਾਨੂੰ ਸਾਰਿਆਂ ਨੂੰ, ਸਲੂਟ ਹੈ, ਫਤਿਹ ਬੁਲਾਵਾਂ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।
ਫਤਿਹ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੁਣ ਕੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲੋ ਨਿਹਾਲ ਹੋ ਜਾਵੇ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਐ ਬੋਲਾਂ ਵੀ ਜੇ ਕਿਸੇ ਪੜਾਅ ਸੰਪਰਕ ਕਰਨਾ ਵੀ ਸਾਡੇ ਪਿੰਡ ਪੜਾਅ ਲਾਓ ਪੰਜ।
ਉਹਦਾ ਜਦੋਂ ਤੂੰ ਬਾਬਾ ਬਣਾ।
ਕੀ ਹੋ ਗਿਆ ਜੀ ਬਿਜਲੀ?
ਭਖੜੇ ਨੇ।
ਘੋਟਾ ਬੋਲ ਤੇ ਕੀ ਹੋ ਗਿਆ ਜੀ?
ਭਖੜੇ ਨੇ ਭਖੜਾ ਛੇੜਤਾ ਸੀ।
ਤੇਰਾ ਫੋਨ ਤਾਂ ਆ।
ਆ ਵੀ ਕਰਦੇ।
ਤੇਰਾ ਫੋਨ ਤਾਂ ਆ। ਬਾਬੇ ਵੀਡੀਓ ਤੂੰ ਆਈ ਆ।